ਜਿੰਦੜੀ ਧਰਮ ਲਈ ਵਾਰੀ।
ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ, ਜਿਨ੍ਹਾਂ ਜਿੰਦੜੀ
ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿਨ੍ਹਾਂ
ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ,
ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ।
ਵਾਹ ਵਾਹ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ।
ਇੱਕੇ ਵਾਰੀ ਕਹਿਣ ਤੇ ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵੱਡੀ ਗਿਣਤੀ ਵਿੱਚ ਇਸ ਪਾਵਨ ਧਰਤੀ ਉੱਤੇ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਨਤਮਸਤਕ ਹੁੰਦੀਆਂ ਹਨ। ਕਿੱਥੋਂ ਕਿੱਥੋਂ ਇੱਥੇ ਸੰਗਤਾਂ ਪਹੁੰਚਦੀਆਂ, ਕੋਈ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਕਈ ਸੱਜਣ ਇਦਾਂ ਦੇ ਜਿਹੜੇ ਅਮਰੀਕਾ ਤੋਂ, ਕੈਨੇਡਾ ਤੋਂ ਸਪੈਸ਼ਲ ਫਲਾਈਟਾਂ ਲੈ ਕੇ, ਛੁੱਟੀਆਂ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਉੱਤੇ ਨਮਸਕਾਰ ਕਰਨ ਵਾਸਤੇ ਆਉਂਦੇ ਹਨ। ਕਰਮਾਂ ਵਾਲੇ ਆ ਗੁਰਮੁਖੋ, ਸਤਿਗੁਰੂ ਜੀ ਨੇ ਸਾਨੂੰ ਆਪਣੇ ਚਰਨਾਂ 'ਚ ਬਿਠਾਇਆ ਹੈ। ਸਾਡੇ ਇੰਨੇ ਭਾਗ ਨਹੀਂ ਜਿੱਡੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ ਐ। ਸਾਡੀ ਮਿਹਨਤ ਨਹੀਂ, ਇਹ ਸਤਿਗੁਰ ਦਾ ਸਾਡੇ ਸਾਰਿਆਂ ਤੇ ਤਰਸ ਹੈ, ਤਰਸ ਹੈ, ਤਰਸ। ਇਹ ਸਾਡੇ ਤੇ ਬਖਸ਼ਿਸ਼ ਹੈ। ਤੇ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ, ਬਹੁਤ ਸੱਜਣ ਪੰਜ ਵਜੇ ਦੇ ਜਗ੍ਹਾ ਮੱਲ ਕੇ ਇੱਥੇ ਬੈਠੇ ਐ, ਜਿਹੜੇ ਬੜੇ ਟਿਕਾ ਨਾਲ ਸ਼ਾਮ ਦੇ ਸਜੇ ਹੋਏ ਐ। ਤੇ ਹੁਣ ਆਪਾਂ ਟਿਕਾ ਬਣਾ ਕੇ ਰੱਖਣਾ, ਕਿਉਂਕਿ ਜਿੱਥੇ ਆਪ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਬੈਠੇ ਹੋ, ਉਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਘਰਾਂ ਵਿੱਚ ਵੀ ਅੱਜ ਦੇ ਦੀਵਾਨ ਨੂੰ ਸਰਵਣ ਕਰਦੀਆਂ ਹਨ। ਲਾਈਵ ਟੈਲੀਕਾਸਟ ਹੋ ਰਿਹਾ ਹੈ, ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਰਿਹਾ ਹੈ। ਤੁਹਾਡੇ ਸਾਰੀਆਂ ਸੰਗਤਾਂ ਦੇ ਦਰਸ਼ਨ ਆ ਮੈਨੂੰ ਦੱਸਿਆ ਹੁਣੀ ਕਿ YouTube ਦੇ ਉੱਤੇ ਸੱਠ ਹਜ਼ਾਰ ਸੱਠ ਹਜ਼ਾਰ ਦੀ ਗਿਣਤੀ ਵਿੱਚ YouTube ਦੇ ਉੱਤੇ ਇਸ ਪ੍ਰੋਗਰਾਮ ਨੂੰ ਵਾਚ ਕੀਤਾ ਜਾ ਰਿਹਾ। ਕਰਮਾਂ ਵਾਲੇ ਆ ਤੇ ਆਪਾਂ ਸਾਰੇ ਇੱਥੇ ਬੈਠੇ ਆ। ਇਹ ਦਿਲ ਪੁੱਛ ਕੇ ਵੇਖੋ ਉਹਨਾਂ ਦਾ ਜਿਹੜੇ ਆ ਨਹੀਂ ਸਕਦੇ, ਜਿਹੜੇ ਦੂਰ ਨੇ। ਇਹ ਗੱਲ ਹਮੇਸ਼ਾ ਦੀਵਾਨਾਂ ਵਿੱਚ ਬਹੁਤ ਵਾਰ ਕਹੀਦੀ ਹੈ, ਜਿਹੜੀ ਚੀਜ਼ ਕੋਲ ਹੋਵੇ ਨਾ ਗੁਰਮੁਖੋ, ਸਾਡਾ ਜਿਹੜਾ ਦਿਮਾਗ ਹੈ, ਸਾਡਾ ਮਾਈਂਡ ਹੈ, ਇਹ ਇਦਾਂ ਦਾ ਬਣਿਆ ਹੋਇਆ ਹੈ ਕਿ ਉਹਦੀ ਵੈਲਿਊ ਨਹੀਂ ਕਰਦਾ, ਉਹਦੀ ਕਦਰ ਨਹੀਂ ਕਰਦਾ। ਦੁਨੀਆ ਵਿੱਚ ਜੇ ਪੁੱਛਿਆ ਜਾਵੇ ਨਾ ਵੀ ਕੀਮਤੀ ਚੀਜ਼ ਕਿਹੜੀ ਹੈ, ਕੀਮਤੀ ਚੀਜ਼ ਕਿਹੜੀ ਹੈ ਜੇ ਪੁੱਛਿਆ ਜਾਵੇ, ਤੇ ਕੀਮਤੀ ਚੀਜ਼ ਉਹੀ ਹੈ ਜਿਹੜੀ ਸਾਡੇ ਕੋਲ ਹੈ ਨਹੀਂ, ਜਿਹੜੀ ਸਾਡੇ ਤੋਂ ਦੂਰ ਹੈ। ਜਿਹੜੀ ਚੀਜ਼ ਸਾਡੇ ਨੇੜੇ ਆ ਜਾਂਦੀ ਹੈ, ਸਾਨੂੰ ਪ੍ਰਾਪਤ ਹੋ ਜਾਂਦੀ ਹੈ, ਉਹ ਸਾਡੇ ਮਾਈਂਡ ਵਿੱਚ ਉਹਦੀ ਕੀਮਤ ਖਤਮ ਹੋ ਜਾਂਦੀ ਹੈ। ਸਾਡਾ ਮਾਈਂਡ ਸੈੱਟ ਇਦਾਂ ਦਾ ਹੈ, ਗੱਡੀ ਸ਼ੋਰੂਮ ਵਿੱਚ ਖੜੀ ਹੈ, ਬੜੀ ਵਧੀਆ ਲੱਗੇਗੀ, ਯਾਰ ਕਿਤੇ ਮੇਰੇ ਕੋਲ ਹੋਵੇ। ਆ ਫੋਰਚੂਨਰ ਗੱਡੀ ਖੜੀ ਹੈ, ਕੋਈ ਸਕੋਰਪੀਓ ਗੱਡੀ ਖੜੀ ਹੈ, ਬੰਦਾ ਸ਼ੋਰੂਮ ਵਿੱਚ ਵੇਖਦਾ ਹੈ, ਸ਼ੋਰੂਮ ਵਿੱਚ ਪਈ ਐ ਲੱਗਦਾ ਹੈ ਵੀ ਕਿਤੇ ਮੇਰੇ ਕੋਲ ਹੋਵੇ। ਆ ਗਈ, ਲੈ ਲਈ ਗੱਡੀ, ਮਹੀਨਾ ਕੁ ਸ਼ੌਂਕ ਸੀ, ਰਿਸ਼ਤੇਦਾਰੀਆਂ 'ਚ ਗੇੜੇ ਦੇ ਲਏ, ਬਾਜ਼ਾਰਾਂ 'ਚ ਘੁੰਮ ਲਿਆ, ਮਹੀਨੇ ਕੁ ਬਾਅਦ ਮੁੜ ਕੇ ਉਹ ਖੜੀ ਹੈ ਬਾਹਰ, ਉਹਦੇ ਤੇ ਕੱਪੜਾ ਵੀ ਨਹੀਂ ਮਾਰਦਾ, ਚਾਅ ਲਹਿ ਗਿਆ। ਨੇੜੇ ਜਿਹੜੀ ਚੀਜ਼ ਆ ਗਈ ਉਹਦੀ ਵੈਲਿਊ ਖਤਮ ਹੋ ਗਈ। ਜਿੰਨਾ ਕਲੋਜ਼ ਆ ਜਾਂਦੀ ਹੈ ਕੋਈ ਚੀਜ਼, ਫੋਨ ਮੇਰੇ ਹੱਥ 'ਚ ਫੜਿਆ ਹੈ, ਮੈਂ ਗੁਰਬਾਣੀ ਵੇਖ ਰਿਹਾ ਸੀ, ਫੋਨ ਇੱਥੇ ਹੈ ਤੇ ਦਿਸਦਾ ਹੈ, ਜਿੰਨਾ ਮੇਰੇ ਨੇੜੇ ਆਈ ਜਾਣਾ ਹੈ ਇਹਨੇ ਦਿਸਣੋਂ ਬੰਦ ਹੋ ਜਾਣਾ ਹੈ। ਸੱਜਣੋ, ਤੁਹਾਡੇ 'ਚ ਬੜਿਆਂ ਬੰਦਿਆਂ ਨੇ ਪਰਫਿਊਮ ਲਾਏ ਐ, ਅਤਰ ਲਾਏ ਐ, ਪਰ ਜਦੋਂ ਪਰਫਿਊਮ ਲਾਈਦਾ ਹੈ ਇੱਕ ਵਾਰ ਸਮੈਲ ਆਉਂਦੀ ਹੈ, ਜਦੋਂ ਲੱਗ ਗਿਆ ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਮੈਂ ਪਰਫਿਊਮ ਲਾਇਆ ਹੋਇਆ। ਕਈ ਕਹਿਣਗੇ ਇੰਨਾ ਤੇਜ਼ ਲਾਈ ਫਿਰਦਾ, ਸਾਨੂੰ ਨਹੀਂ ਪਤਾ ਲੱਗਦਾ ਵੀ ਇਹ ਤੇਜ਼ ਹੈ। ਜਦੋਂ ਆਪਾਂ ਲਾਉਂਦੇ ਆ ਸਾਨੂੰ ਸਮੈਲ ਆਉਣੋਂ ਹੀ ਹਟ ਜਾਂਦੀ ਹੈ, ਸਾਨੂੰ ਮਹਿਕ ਆਉਣੋਂ ਹਟ ਜਾਂਦੀ ਹੈ। ਜਿਹੜੀ ਚੀਜ਼ ਸਾਡੇ ਨੇੜੇ ਆ ਜਾਂਦੀ ਹੈ ਉਹਦੀ ਕਦਰ ਘਟ ਜਾਂਦੀ ਹੈ, ਵੈਲਿਊ ਖਤਮ ਹੋ ਜਾਂਦੀ ਹੈ। ਮੈਂ ਬੋਲਟ ਲੈਣਾ, ਮੈਂ ਮੋਟਰਸਾਈਕਲ ਲੈਣਾ, ਲੈ ਲਿਆ, ਆ ਗਿਆ, ਮਹੀਨਾ ਚਾਅ ਰਹਿੰਦਾ, ਮੁੜ ਕੇ ਕੱਪੜਾ ਵੀ ਨਹੀਂ ਮਾਰਿਆ, ਚਾਅ ਖਤਮ ਹੋ ਗਿਆ। ਵਿਆਹ ਹੋਣਾ, ਵਿਆਹ ਹੋਣਾ, ਵਿਆਹ ਹੋਣਾ, ਸਾਲ ਸਾਲ ਪਹਿਲਾਂ ਤਿਆਰੀਆਂ ਕਰ ਰਹੇ ਸੀ, ਪਤਾ ਨਹੀਂ ਕੀ ਹੋ ਜਾਣਾ ਹੈ। ਦੋ ਮਹੀਨੇ ਬਾਅਦ ਉਹੀ ਘਰ ਵਾਲਾ, ਉਹੀ ਘਰ ਵਾਲੀ, ਵੈਲਿਊ ਖਤਮ ਕਰ ਲਈ। ਹੁਣ ਚਾਅ ਮਰ ਗਿਆ, ਫੀਲ ਮਰ ਗਈ। ਰਿਸ਼ਤੇ ਹੈਗੇ ਐ ਪਰ ਫੀਲ ਹੈ ਨਹੀਂ। ਜਿਵੇਂ ਹੀ ਨੇੜੇ ਆਏ ਉਵੇਂ ਹੀ ਕਦਰ ਘਟ ਗਈ, ਵੈਲਿਊ ਘਟ ਗਈ।
ਤੇ ਗੁਰਮੁਖੋ, ਜਿਹੜੀ ਚੀਜ਼ ਦੂਰ ਹੁੰਦੀ ਹੈ ਉਹਦੀ ਕਦਰ ਹੈ। ਮਾਵਾਂ ਘਰੇ ਫਿਰਦੀਆਂ ਐ, ਸਾਰਿਆਂ ਦੇ ਘਰੇ ਮਾਵਾਂ ਜਿਉਂਦੀਆਂ ਰਹਿਣ। ਅੱਜ ਜਿਉਂਦੀਆਂ ਮਾਵਾਂ ਘਰੇ ਹੀ ਬੈਠੀ ਐ ਬੇਬੇ, ਬੇਬੇ ਘਰੇ ਹੀ ਐ, ਬੀਬੀ ਘਰੇ ਹੀ ਐ। ਜਿੱਦਣ ਮਰ ਗਈ ਉਹਦੇ ਪਤਾ ਲੱਗਦਾ ਮਾਂ ਚੀਜ਼ ਕੀ ਐ। ਮਾਂ ਬਿਨਾਂ ਘਰ ਸੁੰਨਾ ਹੋ ਗਿਆ, ਪਿਤਾ ਬਿਨਾਂ ਘਰ ਸੁੰਨਾ ਹੋ ਗਿਆ। ਜਿਹੜੀ ਚੀਜ਼ ਕੋਲ ਹੈ ਉਹਦੀ ਵੈਲਿਊ ਨਹੀਂ, ਕਦਰ ਨਹੀਂ, ਕੀਮਤ ਨਹੀਂ। ਜਿਹੜੀ ਚੀਜ਼ ਦੂਰ ਹੈ ਉਹ ਦਿਸਦੀ ਹੈ। ਇਸੇ ਤਰ੍ਹਾਂ ਅੱਜ ਤੁਸੀਂ ਜ਼ਮਾਨੇ ਨੂੰ ਵੇਖੋ, ਪੁਰਾਣਾ ਵੇਲਾ ਐ ਸੀ, ਪੁਰਾਣਾ ਵੇਲਾ ਐ ਸੀ। ਉਹ ਪੁਰਾਣਾ ਵੇਲਾ ਪਤਾ ਕਿਉਂ ਵਧੀਆ ਲੱਗਦਾ ਹੈ? ਕਿਉਂਕਿ ਬੀਤ ਚੁੱਕਿਆ, ਅੱਜ ਕੋਲ ਨਹੀਂ ਹੈ। ਜੇ ਸਾਡੇ ਵਰਗਿਆਂ ਨੂੰ ਪੁਰਾਣਾ ਵੇਲਾ ਅੱਜ ਮਿਲ ਜਾਏ ਨਾ, ਤੀਹ ਚਾਲੀ ਸਾਲ ਪਹਿਲਾਂ ਵਾਲਾ, ਅਸੀਂ ਕਵਾਂਗੇ ਛੇਤੀ ਲੈ ਜਾਓ ਨਵੇਂ ਵਾਲੇ ਵੇਲੇ 'ਚ ਸੁੱਖ ਸਹੂਲਤਾਂ ਨੇ ਬੜੀਆਂ, ਬਾਥਰੂਮ ਬਣੇ ਨੇ, ਘਰ ਵਧੀਆ, ਤਰ੍ਹਾਂ ਤਰ੍ਹਾਂ ਦੀਆਂ ਰਸੋਈਆਂ ਐ। ਅਸੀਂ ਇੱਕ ਮਿੰਟ ਨਹੀਂ ਠਹਿਰ ਸਕਦੇ ਪੁਰਾਣੇ ਸਮੇਂ ਦੇ ਵਿੱਚ। ਪਰ ਸਾਨੂੰ ਅੱਜ ਕੀ ਹੈ, ਪ੍ਰੈਜ਼ੈਂਟ ਜਿਹੜਾ ਟਾਈਮ ਹੈ, ਵਰਤ ਰਿਹਾ ਜਿਹੜਾ ਟਾਈਮ ਹੈ, ਉਹਦੀ ਕਦਰ ਨਹੀਂ। ਪਿੱਛੇ ਤੁਰੇ ਫਿਰਦੇ ਹਾਂ ਜਾਂ ਅੱਗੇ ਬਾਰੇ ਸੋਚਦੇ ਰਹਿੰਦੇ ਹਾਂ, ਦਿਮਾਗ ਪ੍ਰੈਜ਼ੈਂਟ ਵਿੱਚ ਨਹੀਂ ਆਉਂਦਾ। ਮੈਂ ਕਹਿਣਾ ਇਹ ਚਾਹੁੰਦਾ, ਆਹ ਧਰਤੀ ਫਤਿਹਗੜ੍ਹ ਸਾਹਿਬ ਦੀ ਕੀ ਹੈ, ਪੰਜਾਬ ਦੀ ਧਰਤੀ ਕੀ ਹੈ, ਇਹ ਉਹਨਾਂ ਨੂੰ ਪੁੱਛੋ ਜਿਹੜੇ ਪੰਜਾਬ ਤੋਂ ਦੂਰ ਬੈਠੇ ਹੈ, ਜਿਹੜੇ ਫਤਿਹਗੜ੍ਹ ਸਾਹਿਬ ਤੋਂ ਦੂਰ ਬੈਠੇ ਹੈ। ਕੋਈ ਅਮਰੀਕਾ ਕੈਨੇਡਾ 'ਚ ਬੈਠਾ ਤਰਸਦਾ ਹੈ, ਪੱਚੀ ਪੱਚੀ ਸਾਲ ਹੋ ਗਏ ਦੇਸ਼ ਛੱਡਿਆ, ਪੱਚੀ ਪੱਚੀ ਸਾਲ ਹੋ ਗਏ ਘਰ ਛੱਡਿਆ, ਪੱਚੀ ਪੱਚੀ ਸਾਲ ਹੋ ਗਏ ਪੰਜਾਬ ਛੱਡਿਆ, ਮੁੜ ਕੇ ਪੰਜਾਬ ਨਹੀਂ ਆ ਸਕੇ। ਉਹਨਾਂ ਨੂੰ ਪੁੱਛੋ ਪੰਜਾਬ ਕੀ ਹੈ, ਉਹਨਾਂ ਨੂੰ ਪੁੱਛੋ ਸ਼੍ਰੀ ਫਤਿਹਗੜ੍ਹ ਸਾਹਿਬ ਕੀ ਹੈ। ਤਰਸਦੇ ਐ, ਅਸੀਂ ਮੱਥਾ ਹੀ ਟੇਕ ਲਈਏ, ਨਮਸਕਾਰ ਹੀ ਕਰ ਲਈਏ। ਇਸ ਕਰਕੇ ਆਪਣੇ ਤੇ ਕੋਲ ਹੈ ਗੁਰਮੁਖੋ, ਬਸ ਲੋੜ ਹੈ ਵਰਤਮਾਨ ਸਮੇਂ 'ਚ ਅਸੀਂ ਹੈ ਕਿੱਥੇ, ਅਸੀਂ ਇਸ ਧਰਤੀ ਦੀ ਵੈਲਿਊ ਪਾਈਏ। ਇਹ ਧਰਤੀ ਤੇ ਥੋੜਾ ਪਾਪ ਨਹੀਂ ਹੋਇਆ ਸੀ, ਇੱਥੇ ਵਜੀਦਾ ਰਿਹਾ ਹੈ, ਇੱਥੇ ਸਾਲਾਂ ਦੇ ਸਾਲ ਮੁਗਲਾਂ ਦਾ ਰਾਜ ਰਿਹਾ ਹੈ, ਸਾਲਾਂ ਦੇ ਸਾਲ ਇੱਥੇ ਪਾਪ ਹੋਏ ਹੈ। ਪਰ ਕਮਾਲ ਦੀ ਗੱਲ ਇਹ ਹੈ, ਇੱਥੇ ਹਜ਼ਾਰਾਂ ਸਾਲ ਮੁਗਲ ਰਾਜ ਕਰ ਗਏ, ਸੈਂਕੜੇ ਸਾਲ ਮੁਗਲ ਰਾਜ ਕਰ ਗਏ, ਇੱਥੇ ਕਈ ਸਾਲ ਵਜੀਦੇ ਵਰਗੇ ਬੈਠੇ ਰਹੇ। ਇਹਨੂੰ ਕਿਸੇ ਨੇ ਧਰਤੀ ਨੇ ਨਹੀਂ ਪੁੱਛਿਆ, ਪਾਪਣ ਗਲਤ ਥਾਂ ਸੀ। ਪਰ ਸਿਰਫ ਦੋ ਰਾਤਾਂ ਸਾਹਿਬਜ਼ਾਦੇ ਕੱਟ ਗਏ, ਇਹ ਧਰਤੀ ਪੂਜਣ ਯੋਗ ਕਰ ਗਏ ਗੁਰਮੁਖ।
ਸ੍ਰੀ ਅਕਾਲ।
ਠੰਡਾ ਬੁਰਜ, ਜਿਸ ਠੰਡੇ ਬੁਰਜ ਤੇ ਅਸੀਂ ਮੱਥਾ ਟੇਕਦੇ ਆ ਨਾ ਗੁਰਮੁਖੋ, ਉਹ ਠੰਡਾ ਬੁਰਜ ਅਯਾਸ਼ੀ ਦਾ ਅੱਡਾ ਸੀ ਉਹਦਾ, ਵਜੀਦੇ ਦਾ। ਉਹ ਠੰਡਾ ਬੁਰਜ, ਉੱਥੇ ਸ਼ਰਾਬਾਂ ਚੱਲਦੀਆਂ ਸੀ। ਇੱਥੇ ਕਈ ਬੁਰਜਾਂ ਵਿੱਚੋਂ ਸਭ ਤੋਂ ਉੱਚਾ ਬੁਰਜ ਠੰਡਾ ਬੁਰਜ ਸੀ। ਨਾਲ ਪਾਣੀ ਵਗਦਾ ਸੀ, ਉੱਤੇ ਬਹਿ ਕੇ ਅਯਾਸ਼ੀਆਂ ਕਰਨੀਆਂ, ਗਰਮੀਆਂ ਦੇ ਵਿੱਚ ਠੰਡੀ ਹਵਾ ਲੱਗਣੀ ਪਾਣੀ ਤੋਂ ਲੰਘ ਕੇ, ਸ਼ਰਾਬਾਂ ਚੱਲਣੀਆਂ, ਸਾਰਾ ਕੁਝ ਚੱਲਦਾ ਸੀ ਇੱਥੇ। ਇਹ ਠੰਡੇ ਬੁਰਜ ਵਿੱਚ ਇੰਨਾ ਗੰਦ ਪਿਆ ਸੀ, ਐਡਾ ਗਲਤ ਕੰਮ ਹੁੰਦਾ ਸੀ। ਦੋ ਰਾਤਾਂ ਕੱਟ ਗਏ ਐ ਸਾਹਿਬਜ਼ਾਦੇ, ਦੋ ਰਾਤਾਂ ਇਸ ਇਹ ਬੁਰਜ ਦੇ ਵਿੱਚ। ਮਾਤਾ ਅੱਗੇ ਅੱਗੇ ਬੋਲੀ, ਮਗਰ ਮਗਰ ਸਾਹਿਬਜ਼ਾਦੇ ਬੋਲੇ, ਸਤਨਾਮ ਵਾਹਿਗੁਰੂ,
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤ
ਵਾਹਿਗੁਰੂ।
ਦੋ ਰਾਤਾਂ ਇੰਨੇ ਸਾਲਾਂ ਦਾ ਖਲਾਰਾ ਪਿਆ, ਸਿਰਫ ਦੋ ਰਾਤਾਂ, ਦੋ ਰਾਤਾਂ ਨੇ ਠੰਡਾ ਬੁਰਜ ਪੂਜਣ ਯੋਗ ਬਣਾਤਾ। ਪੰਦਰਾਂ ਦਿਨ ਹੋ ਗਏ, ਲਾਈਨਾਂ ਨਹੀਂ ਟੁੱਟਦੀਆਂ ਮੱਥਾ ਟੇਕਣ ਵਾਲਿਆਂ ਦੀਆਂ। ਲਾਈਨਾਂ ਲੱਗੀਆਂ, ਵੇਖੋ ਲਾਈਨਾਂ ਲੱਗੀਆਂ। ਭਾਵੇਂ ਤੁਹਾਡੇ 'ਚ ਵੇਖੋ ਪਿਆਰ ਵਾਲੇ ਬੰਦੇ ਬੜੇ ਆਉਂਦੇ ਐ, ਸ਼ਰਧਾ ਲੈ ਕੇ, ਪ੍ਰੇਮ ਭਾਵਨਾ ਲੈ ਕੇ ਆਉਂਦੇ ਐ। ਕਈ ਮੁੰਡੇ ਨਹੀਂ ਪਤਾ ਹੁੰਦਾ ਬਹੁਤਾ, ਪਰ ਉਹ ਵੀ ਕਹਿੰਦੇ ਯਾਰ ਮੱਥਾ ਟੇਕ ਜੇ ਸਾਡਾ, ਨਮਸਕਾਰ ਹੋ ਜੇ। ਬਠਿੰਡੇ ਤੋਂ ਪੈਦਲ ਯਾਤਰਾ ਤੱਕ ਕਰਦੇ ਆ ਲੋਕ, ਦਿੱਲੀ ਤੋਂ ਪੈਦਲ ਠੰਡੇ ਆ ਅੱਜ ਕੱਲ ਦੇ ਮੌਸਮ ਵਿੱਚ ਪੈਦਲ ਤੁਰ ਕੇ ਆਉਂਦੇ ਆ ਦਿੱਲੀ ਤੋਂ। ਇੱਕ ਵਾਰੀ ਨਮਸਕਾਰ ਕਰ ਲਈਏ, ਇੱਕ ਵਾਰੀ ਸਾਡਾ ਮੱਥਾ ਟਿਕ ਜੇ। ਦੋ ਰਾਤਾਂ ਇੰਨਾ ਅਸਰ ਹੈ ਸਾਹਿਬਜ਼ਾਦਿਆਂ ਦਾ। ਤੇ ਮੈਂ ਨਾ ਪਟਨਾ ਸਾਹਿਬ ਦੀ ਧਰਤੀ ਦੀ ਗੱਲ ਕਰਦਿਆਂ ਕਹਿੰਦਾ ਹੁੰਨਾ, ਉਹ ਮੇਰੇ ਦਿਲ ਪਟਨੇ ਵਿੱਚ ਆਵੀਂ, ਪਟਨੇ 'ਚ ਆਉਣ ਵਾਲਿਆ, ਪਟਨੇ 'ਚ ਆਉਣ ਵਾਲਿਆ ਕਦੇ ਮੇਰੇ ਦਿਲ ਪਟਨੇ ਵਿੱਚ ਆਵੀਂ। ਆ ਜਿਹੜੇ ਠੰਡੇ ਬੁਰਜ ਨੂੰ ਇਤਿਹਾਸ ਬਣਾ ਗਏ ਨਾ, ਇਤਿਹਾਸ, ਇਹ ਠੰਡੇ ਬੁਰਜ ਵਾਲਿਆਂ ਨੂੰ ਅਸੀਂ ਵੀ ਆਖੀਏ, ਜੇ ਠੰਡੇ ਬੁਰਜ ਨੂੰ ਪਵਿੱਤਰ ਕਰ ਗਏ, ਇਹਨੂੰ ਵੀ ਕਰ ਦਿਓ ਕਦੇ, ਮੇਰੇ ਅੰਦਰ ਆ ਜਾਓ। ਤੁਸੀਂ ਦੋ ਰਾਤਾਂ ਲਾ ਕੇ ਗਏ ਤੇ ਪੂਜਣ ਯੋਗ ਕਰ ਗਏ ਠੰਡੇ ਬੁਰਜ ਨੂੰ। ਮੇਰਾ ਮਨ ਬੜਾ ਗੰਦਾ ਹੈ, ਠੰਡੇ ਬੁਰਜ 'ਚ ਇੰਨੇ ਪਾਪ ਨਹੀਂ ਹੋਏ ਹੋਣੇ। ਮੇਰੇ ਅੰਦਰ ਜੋ ਗੰਦਮੰਦ ਚੱਲਦਾ ਰਹਿੰਦਾ ਹੈ, ਕਿਸੇ ਦੀਆਂ ਧੀਆਂ ਵੇਖ ਕੇ, ਕਿਸੇ ਦੀਆਂ ਭੈਣਾਂ ਵੇਖ ਕੇ, ਕਿਸੇ ਦੀ ਚੜ੍ਹਦੀ ਕਲਾ ਵੇਖ ਕੇ, ਕਿਸੇ ਦੀ ਬੱਲੇ ਬੱਲੇ ਵੇਖ ਕੇ, ਕਿਸੇ ਦੀ ਜੈ ਜੈਕਾਰ ਵੇਖ ਕੇ ਮੇਰੇ ਤੋਂ ਝੱਲ ਨਹੀਂ ਹੁੰਦਾ। ਮੈਂ ਠੰਡੇ ਬੁਰਜ ਵਿੱਚ ਬੜਾ ਕੁਝ ਹੁੰਦਾ ਸੀ, ਪਰ ਦੋ ਰਾਤਾਂ ਲਾ ਗਏ। ਕਹਿੰਦੇ ਸਾਡੀ ਜ਼ਿੰਦਗੀ 'ਚ ਸਾਹਿਬਜ਼ਾਦਿਓ ਆ ਜਾਓ, ਅਸੀਂ ਵੀ ਪਵਿੱਤਰ ਹੋ ਜਾਈਏ।
ਸਤਿ ਸ੍ਰੀ ਅਕਾਲ।
ਵਾਹ ਵਾਹ ਕਰ ਹੈ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਤੇ ਜਿਹੜੇ ਹਿਰਦਿਆਂ ਦੇ ਵਿੱਚ ਕਲਗੀਆਂ ਵਾਲਾ ਵਸਿਆ, ਮੈਂ ਕਹਿੰਦਾ, ਮੈਂ ਪਹਿਲਾਂ ਵੀ ਬੋਲਿਆ, ਮੈਂ ਫੇਰ ਬੇਨਤੀ ਕਰਦਾ, ਛੱਡ ਦਿਓ ਪੁਰਾਣਾ ਸਮਾਂ, ਤਿੰਨ ਸੌ ਸਾਲ ਪਿੱਛੇ ਕੀ ਜਾਣਾ, ਨਾ ਜਾਓ, ਛੱਡ ਦਿਓ। ਗੁਰਮੁਖੋ ਧਿਆਨ ਨਾਲ ਦੇਖਿਓ, ਆ ਮੈਂ ਲੋਈ ਲਈ ਹੈ ਚਾਦਰ, ਆ ਮੇਰੇ ਉੱਤੇ ਲਈ ਹੈ, ਪੰਜ ਹਜ਼ਾਰ ਦੀ ਹੋਣੀ ਹੈ। ਤੁਹਾਡੇ ਚ ਬੀਬੀਆਂ ਨੇ ਪੰਦਰਾਂ ਪੰਦਰਾਂ ਹਜ਼ਾਰ ਦੇ ਸ਼ਾਲ ਲਏ ਹੋਣਗੇ, ਗਲਾਂ ਵਿੱਚ ਪਾਏ ਬ੍ਰਾਂਡਡ ਮਫਲਰ, ਲੱਖ ਲੱਖ ਡੇਢ ਡੇਢ ਦੋ ਦੋ ਲੱਖ ਦੇ ਹੁੰਦੇ ਐ, ਦੋ ਦੋ ਲੱਖ ਦੇ। ਔਕਾਤ ਕੀ ਹੈ ਇਹਦੀ? ਆ ਸਰੀਰ ਨਾਲ ਲੱਗ ਕੇ ਆ ਲੋਈ ਕੀ ਬਣ ਗਈ? ਉਹ ਵੇਖੋ, ਉਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੱਗਿਆ ਹੋਇਆ ਡੇਢ ਗਿੱਠ ਦਾ ਕੱਪੜਾ, ਡੇਢ ਗਿੱਠ ਦਾ, ਦੋ ਸੌ ਰੁਪਈਏ ਦਾ ਲਿਆ ਕੇ ਲਾ ਦਿਓ, ਪਰ ਪਲਕ ਸਾਹਿਬ ਕਹਾਉਂਦਾ ਹੈ।
ਸਤਿ ਸ੍ਰੀ ਅਕਾਲ।
ਗੁਰਮੁਖੋ, ਪਲਕ ਸਾਹਿਬ ਕਹਾਉਂਦਾ ਹੈ। ਤੂੰ ਪੰਜਾਹ ਹਜ਼ਾਰ ਦੇ ਬੈੱਡ ਤੇ ਪਿਆ ਹੈ, ਕੋਈ ਬੈੱਡ ਸਾਹਿਬ ਨਹੀਂ ਕਹਿੰਦਾ। ਦੋ ਸੌ ਰੁਪਏ ਦੀ ਲਿਆ ਕੇ ਲਾ ਦੀ, ਮੰਜੀ ਸਾਹਿਬ ਹੈ। ਸਾਹਿਬ ਜਿੱਥੇ ਸੌਂ ਗਿਆ, ਮੰਜੀ ਸਾਹਿਬ ਬਣਾ ਗਿਆ, ਪਲਕ ਸਾਹਿਬ ਬਣਾ ਗਿਆ। ਗੁਰੂ ਗ੍ਰੰਥ ਸਾਹਿਬ ਦੇ ਨੇੜੇ ਲੱਗੀ ਚੀਜ਼ ਅੱਜ ਵੀ ਵੇਖ ਲਓ, ਕੱਪੜਾ ਨੇੜੇ ਲਾ ਦਿਓ ਮਾੜਾ ਜਿਹਾ, ਪਲਕ ਸਾਹਿਬ, ਸਤਕਾਰ ਹੈ ਉਹਦਾ। ਇੱਥੇ ਟਾਹਲੀ ਗੁਰੂ ਗੋਬਿੰਦ ਸਿੰਘ ਨਾਲ ਲੱਗੀ ਹੈ, ਇੱਥੇ ਲੱਖਾਂ ਹੀ ਟਾਹਲੀਆਂ ਤੁਰੀਆਂ ਫਿਰਦੀਆਂ ਐ, ਪਰ ਟਾਹਲੀ ਸਾਹਿਬ ਬਣਾ ਗਿਆ ਕਲਗੀਆਂ ਵਾਲਾ। ਜਿਹੜਾ ਕਿੱਕਰ ਨੇੜੇ ਲੱਗ ਗਿਆ, ਕਿੱਕਰ ਸਾਹਿਬ, ਟਾਹਲੀ ਸਾਹਿਬ। ਜੰਡ ਥੱਲੇ ਪੈ ਗਏ, ਜੰਡ ਸਾਹਿਬ। ਰੀਠੇ ਕੋਲ ਗਏ ਗੁਰੂ ਨਾਨਕ, ਰੀਠਾ ਸਾਹਿਬ।
ਜਿਹੜੀ ਜਗ੍ਹਾ ਦੇ ਨੇੜੇ ਗਏ ਉਹ ਪੂਜਣ ਯੋਗ। ਇਹ ਬੇਰ ਸਾਹਿਬ ਹੈ ਜੀ, ਇਹ ਬੇਰੀ ਹੈ, ਕੰਡੇ ਲੱਗੇ ਸੀ ਪਰ ਬੇਰ ਸਾਹਿਬ ਬਣਾ ਗਏ। ਜਿਹੜਾ ਸਤਿਕਾਰ ਯੋਗ ਹੋਵੇ, ਜਿਹੜਾ ਉਹਦੇ ਨੇੜੇ ਜਾਏ, ਉਹ ਸਤਿਕਾਰ ਯੋਗ ਬਣ ਜਾਂਦਾ ਹੈ। ਬੁਰਜ ਵਿੱਚ ਕੁਛ ਨਹੀਂ ਸੀ, ਸਤਿਕਾਰ ਯੋਗ ਦੇ ਸਤਿਕਾਰ ਯੋਗ ਪੁੱਤ ਉਹਦੇ ਵਿੱਚ ਆਏ ਸੀ, ਉਹ ਤਾਂ ਸਤਿਕਾਰ ਯੋਗ ਬਣਿਆ। ਨੇੜੇ ਲੱਗ ਗਿਆ ਬੁਰਜ, ਉਹ ਜਿਵੇਂ ਮਰਜ਼ੀ ਲੱਗ ਗਿਆ, ਉਹ ਨੇੜੇ ਲੱਗ ਗਿਆ, ਉਹ ਸਤਿਕਾਰ ਯੋਗ ਬਣ ਗਿਆ, ਪੂਜਣ ਯੋਗ ਬਣ ਗਿਆ। ਮੈਂ ਇੱਕ ਗੱਲ ਪੁੱਛਦਾ ਹਾਂ, ਸਾਡੇ ਗੁਰੂ ਸਾਹਿਬਾਨਾਂ ਤੋਂ ਕਿੱਕਰ ਲਾਹੇ ਲੈ ਗਏ, ਟਾਹਲੀਆਂ ਲਾਹੇ ਲੈ ਗਈਆਂ, ਆਪਾਂ ਹੀ ਰਹਿ ਗਏ ਬਸ। ਤੇ ਮੈਨੂੰ ਇਹ ਗੱਲ ਦੱਸੋ, ਮੈਂ ਤੁਹਾਨੂੰ ਪੁੱਛਦਾ ਹਾਂ, ਮੈਂ ਸਟੇਜ ਤੇ ਉੱਚੇ ਥਾਂ ਤੇ ਬੈਠਾ, ਉਸ ਇੱਥੇ ਉੱਚੇ ਥਾਂ ਤੇ ਬੈਠਾ ਆ, ਹੋਰ ਜਥੇ ਬੈਠੇ ਐ।
अपने लाइफ के सबसे बड़े चांस को मिस।